ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਅੱਜ। ਤੇ ਮੇਰਾ ਨਾਮ ਬਲਵੀਰ ਸਿੰਘ ਹੈ, ਪਿੰਡ ਅਵਾਣ ਭੀਖੇਸਾਹ। ਤੇ ਮੇਰੀ ਬੇਟੀ ਸੰਦੀਪ ਕੌਰ ਅੱਜ ਪਾਇਲਟ ਬਣ ਕੇ ਘਰ ਆਈ ਏ। ਅਸੀਂ ਸਾਰੇ ਪਰਿਵਾਰ ਨੇ, ਪਿੰਡ ਵਾਸੀਆਂ ਨੇ, ਰਿਸ਼ਤੇਦਾਰਾਂ ਨੇ ਬੜੀ ਖੁਸ਼ੀ ਨਾਲ ਇਹਦਾ ਸਵਾਗਤ ਕੀਤਾ। ਤੇ ਜੇ ਬੇਟੀ ਦੀ ਪੜ੍ਹਾਈ ਵੱਲੋਂ ਗੱਲ ਕਰੀਏ ਤੇ ਇਹ ਸ਼ੁਰੂ ਤੋਂ ਹੀ ਪੜ੍ਹਾਈ ਤੋਂ ਬਹੁਤ ਵਧੀਆ ਲੈਵਲ ਤੇ ਪੜ੍ਹਦੀ ਰਹੀ ਹੈ ਤੇ ਇਸ ਕਰਕੇ ਇਹਦੀ ਕਾਮਯਾਬੀ ਇੱਥੇ ਤੱਕ ਹੋਈ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਪਰਿਵਾਰਾਂ ਨੂੰ ਬੇਟੀ ਪੜ੍ਹਾਉਣ ਵਾਸਤੇ?
ਮੈਂ ਬੇਟੀਆਂ ਲਈ ਕੀ, ਸਾਰੇ ਬੱਚਿਆਂ ਲਈ ਮੈਸੇਜ ਇਹੀ ਦਿਆਂਗਾ ਕਿ ਸਾਰੇ ਬੱਚਿਆਂ ਨੂੰ ਮਿਹਨਤ ਕਰਕੇ ਇੱਥੇ ਹੀ ਨੌਕਰੀ ਲੈਣੀ ਚਾਹੀਦੀ ਹੈ।
ਜੇਕਰ ਅੱਜ ਦੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦੌਰ ਕਿਸ ਤਰ੍ਹਾਂ ਦਾ ਨਿਕਲ ਰਿਹਾ ਵਾ, ਮਾਹੌਲ ਦੀ ਗੱਲ ਕੀਤੀ ਜਾਵੇ?
ਅੱਜ ਕੱਲ੍ਹ ਦਾ ਮਾਹੌਲ ਜਿਹੜਾ ਬੜਾ ਖਾਸ ਕਰਕੇ ਪੜ੍ਹਾਈ ਵਾਲੇ ਬੱਚਿਆਂ ਵਾਸਤੇ ਬੜਾ ਬੇਰੁਜ਼ਗਾਰ ਹੈ। ਜਿਹੜੇ ਬੱਚੇ ਜ਼ਿਆਦਾ ਮਿਹਨਤ ਕਰਦੇ ਨੇ, ਉਹ ਹੀ ਤਰੱਕੀ ਕਰਦੇ ਨੇ ਤੇ ਉਹ ਹੀ ਉਹਨਾਂ ਨੂੰ ਨੌਕਰੀ ਮਿਲਦੀ ਹੈ, ਉਹ ਹੀ ਚੰਗੀ ਪੋਜੀਸ਼ਨ ਤੇ ਪਹੁੰਚਦੇ ਨੇ।
ਜੇਕਰ ਮੁੱਢਲੀ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਮੁੱਢਲੀ ਸਿੱਖਿਆ ਕਿੱਥੋਂ ਕਿੱਥੋਂ ਪ੍ਰਾਪਤ ਕੀਤੀ ਔਰ ਕੀ ਕਿਸ ਤਰ੍ਹਾਂ ਪਾਸ ਹੋਈ?
ਮੁੱਢਲੀ ਸਿੱਖਿਆ ਇਹਨਾਂ ਨੇ ਪਹਿਲਾਂ ਡਿਪ ਸਕੂਲ ਢਿਲਵਾਂ ਤੋਂ ਕੀਤੀ ਆ, ਉਸ ਤੋਂ ਬਾਅਦ ਇਹਨਾਂ ਨੇ ਗ੍ਰੈਜੂਏਸ਼ਨ ਚੰਡੀਗੜ੍ਹ ਤੋਂ ਕੀਤੀ ਹੈ। ਇਸ ਤਰ੍ਹਾਂ ਹੀ ਸਟੈਪ ਬਾਏ ਸਟੈਪ ਇਹਨਾਂ ਨੇ ਉੱਪਰ ਤੱਕ ਪੜ੍ਹਾਈ ਕਰਕੇ, ਮਿਹਨਤ ਕਰਕੇ ਇੱਥੇ ਤੱਕ ਪਹੁੰਚੀ ਹੈ।
ਕੀ ਕਹਿਣਾ ਚਾਹੋਗੇ ਗੁੜੀਆ ਦੇ ਵਾਸਤੇ?
ਬਸ ਗੁੜੀਆ ਨੇ ਜਿਸ ਤਰ੍ਹਾਂ ਮਿਹਨਤ ਕੀਤੀ ਹੈ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਇਹਨੂੰ ਇਸੇ ਤਰ੍ਹਾਂ ਹੀ ਤਰੱਕੀ ਮਿਲਦੀ ਰਹੇ ਤੇ ਬੁਲੰਦੀਆਂ ਨੂੰ ਛੂੰਹਦੀ ਰਹੇ ਤੇ ਸਾਡਾ ਤੇ ਪਿੰਡ ਦਾ ਨਾਂ ਰੌਸ਼ਨ ਕਰਦੀ ਰਹੇ।
ਜਿਹੜੇ ਲੋਕ ਲੜਕੀਆਂ ਨੂੰ ਨਹੀਂ ਪੜ੍ਹਾਉਣਾ ਚਾਹੁੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੜਕੀਆਂ ਨੂੰ ਕਿਸ ਤਰ੍ਹਾਂ?
ਉਹਨਾਂ ਨੂੰ ਮੈਂ ਇਹੀ ਮੈਸੇਜ ਦਿਆਂਗਾ ਕਿ ਉਹਨਾਂ ਨੂੰ ਬੇਟੀਆਂ ਨੂੰ ਪੜ੍ਹਾ ਕੇ ਤੇ ਵੱਧ ਤੋਂ ਵੱਧ ਚੰਗੀ ਪੋਜੀਸ਼ਨ ਤੇ ਲਿਆਉਣਾ ਚਾਹੀਦਾ ਜੀ।
ਤੇ ਮਾਹੌਲ ਕਿਸ ਤਰ੍ਹਾਂ ਲੱਗਾ ਜੀ, ਭੰਗੜਾ ਹੀ ਪਾਇਆ ਗਿਆ?
ਮਾਹੌਲ ਬਹੁਤ ਵਧੀਆ, ਅੱਜ ਵਿਆਹ ਵਰਗਾ ਮਾਹੌਲ ਸੀ ਤੇ ਸਾਰੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੇ ਬੜਾ ਸਹਿਯੋਗ ਦਿੱਤਾ, ਪਿੰਡ ਵਾਸੀਆਂ ਨੇ, ਤੇ ਬੜੇ ਖੁਸ਼ੀ ਹੋਈ, ਬਿਆਨ ਨਹੀਂ ਕਰ ਸਕਦੇ।
ਨੂੰ ਪੜ੍ਹਾਉਣ ਵਾਸਤੇ ਮਾਂ ਦਾ ਰੋਲ ਬਹੁਤ ਵੱਡਾ ਹੁੰਦਾ, ਔਰ ਕੀ ਕਹਿਣਾ ਚਾਹੋਗੇ ਅੱਜ?
ਜਾਣਦੇ ਯਾਰ ਕਿਸੇ ਨੂੰ।
ਯਾਰ ਤੂੰ ਜਾਣਦੇ।
ਹਾਂਜੀ, ਹਾਂਜੀ, ਅਸੀਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਸਾਡੀ ਬੇਟੀ ਪਾਇਲਟ ਬਣ ਕੇ ਘਰ ਆਈ। ਹਾਂਜੀ, ਮੈਂ ਤੇ ਇਹੀ ਚਾਹੁੰਦੀ ਹਾਂ ਵੀ ਘਰ ਘਰ ਬੇਟੀਆਂ ਇਸ ਤਰ੍ਹਾਂ ਦਾ ਜਨਮ ਲੈਣ ਤੇ ਅੱਗੇ ਵਧਣ। ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਬੇਟੀ ਤੁਹਾਡੇ ਪਿੰਡ ਦੀ ਪਾਇਲਟ ਬਣ ਕੇ ਘਰ ਵਾਪਸ ਪਰਤੀ ਹੈ?
ਮੈਂ ਤੇ ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੀ ਕਿ ਜੋ ਸਾਡੇ ਪਿੰਡ ਦਾ ਅੱਜ ਨਾਮ ਰੋਸ਼ਨ ਕੀਤਾ ਸੰਦੀਪ ਕੌਰ ਬੇਟੀ, ਕਿਉਂਕਿ ਇਹ ਪਰਿਵਾਰ ਵੀ ਜਿਹੜਾ ਹੈ, ਇਹ ਬਹੁਤ ਹੀ ਖੁਸ਼ਹਾਲ, ਸੂਝਵਾਨ, ਤਰੱਕੀਯੋਗ ਪਰਿਵਾਰ ਹੈ। ਔਰ ਇਸ ਬੇਟੀ ਨੇ ਸ਼ੁਰੂ ਤੋਂ ਪੜ੍ਹਾਈ 'ਚ ਬੁਲੰਦੀਆਂ ਨੂੰ ਛੂੰਹਦੀ ਰਹੀ ਔਰ ਇਕੱਲੇ ਰਹਿ ਕੇ ਆਪਣੇ ਮਾਂ-ਬਾਪ ਤੋਂ ਬਿਨਾਂ ਤੇ ਅੱਜ ਸਾਡਾ ਜਿਹੜਾ ਨਾਮ ਪਿੰਡ ਦਾ ਜਾਂ ਇਲਾਕੇ ਦਾ ਇਹਨਾਂ ਨੇ ਉੱਚਾ ਕੀਤਾ ਹੈ। ਸੋ ਮੈਂ ਸਾਰਿਆਂ ਨੂੰ ਇਹ ਹੀ ਸੁਨੇਹਾ ਦਿੰਦੀ ਹਾਂ ਕਿ ਆਪਾਂ ਵੀ ਬੇਟੀਆਂ ਨੂੰ ਇਸੇ ਤਰ੍ਹਾਂ ਪੜ੍ਹਾਈਏ ਔਰ ਇਸੇ ਤਰ੍ਹਾਂ ਪਿੰਡ ਦੇ ਨਾਮ ਰੋਸ਼ਨ ਕਰੀਏ। ਮੇਰਾ ਖਿਆਲ ਹੈ ਕਿ ਸਾਡੇ ਸਾਰੇ ਹੀ ਇਲਾਕੇ ਦੇ ਵਿੱਚੋਂ ਸੰਦੀਪ ਕੌਰ ਬੇਟੀ ਹੈ, ਇਹ ਪਾਇਲਟ ਬਣੀ ਹੈ। ਇੱਥੇ ਤੱਕ ਆਉਣਾ ਬਹੁਤ ਹੀ ਔਖਾ ਹੈ, ਪਰ ਸਭ ਤੋਂ ਵੱਧ ਮਿਹਨਤ ਸਾਡੇ ਇਹਨਾਂ ਦੇ ਡੈਡੀ ਬਲਬੀਰ ਸਿੰਘ ਔਰ ਮਾਤਾ ਸੁਰਿੰਦਰ ਕੌਰ ਜੀ ਨੇ ਜਿੰਨੀ ਮਿਹਨਤ ਕੀਤੀ, ਘਰ ਨੂੰ ਘਰ ਨਹੀਂ ਜਾਣਿਆ, ਇੰਨਾ ਖਰਚਾ ਕੀਤਾ, ਇੱਕ ਆਪਣੀ ਸਿੰਪਲ ਕਮਾਈ ਦੇ ਵਿੱਚੋਂ ਇਹਨਾਂ ਨੇ ਬੇਟੀ ਨੂੰ ਇੱਥੇ ਤੱਕ ਪਹੁੰਚਾਇਆ। ਸੋ ਅਸੀਂ ਅੱਜ ਇੰਨੇ ਖੁਸ਼ ਹਾਂ ਔਰ ਪਿੰਡ, ਇਲਾਕਾ ਨਿਵਾਸੀ ਔਰ ਘਰ ਜਿਹੜੇ ਪਰਿਵਾਰ ਨੇ, ਇਹ ਵਧਾਈ ਦੇ ਪਾਤਰ ਹਨ। ਔਰ ਮੈਂ ਘਰ ਘਰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਵੀ ਅੱਜ ਇਹ ਮੌਕਾ ਸਾਡੇ ਪਿੰਡ ਤੇ ਜਾਂ ਇਸ ਪਰਿਵਾਰ ਤੇ ਆਇਆ ਹੈ, ਪਰਮਾਤਮਾ ਘਰ ਘਰ ਕਰੇ ਕਿ ਬੇਟੀਆਂ ਨੂੰ ਆਪਾਂ ਐਸਾ ਹੀ ਜਨਮ ਦਈਏ ਕਿ ਇਸ ਬੇਟੀ ਵਰਗੇ ਸਾਰੇ ਬੱਚੇ ਹੋਣ। ਸੋ ਪੜ੍ਹਾਈ ਕਦੀ ਵੀ ਕਿਸੇ ਦੀ ਔਕਾਤ ਜਿਹੜੀ ਉਹ ਪਿੱਛੇ ਨਹੀਂ ਰੱਖਦੀ। ਉਹ ਪੜ੍ਹਾਈ ਸਾਨੂੰ ਬਹੁਤ ਉੱਚਾ ਲੈ ਕੇ ਜਾਂਦੀ ਹੈ, ਜਿਸ ਤਰ੍ਹਾਂ ਅੱਜ ਬੇਟੀ ਸੰਦੀਪ ਕੌਰ ਨੇ ਇਹ ਮੱਲਾਂ ਮਾਰੀਆਂ। ਇਸ ਪਰਿਵਾਰ ਨੂੰ ਅਸੀਂ ਇੰਨੀ ਵਧਾਈ ਦਿੰਦੇ ਹਾਂ ਕਿ ਪਰਮਾਤਮਾ ਕਰੇ ਕਿ ਇਹ ਬੇਟੀ ਹੋਰ ਤਰੱਕੀਆਂ ਕਰੇ ਔਰ ਇਸ ਤੋਂ ਵੀ ਉੱਚੀ ਪੋਜੀਸ਼ਨ ਤੇ ਜਾ ਕੇ ਆਪਣਾ ਔਰ ਆਪਣੇ ਮਾਂ-ਬਾਪ ਦਾ ਔਰ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਨਾਮ ਉੱਚਾ ਕਰੇ। ਮੈਂ ਇੱਥੇ ਹੀ ਖਿਮਾ ਦੀ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਖੁਸ਼ੀ ਦੇ ਮਾਹੌਲ ਬਾਰੇ ਔਰ ਸੰਦੀਪ ਕੌਰ ਪਾਇਲਟ ਬਣ ਕੇ ਘਰ?
ਜੋ ਸਾਡੀ ਭੈਣ ਸੰਦੀਪ ਕੌਰ ਜੋ ਕਿ ਪਾਇਲਟ ਬਣ ਕੇ ਘਰ ਪਹੁੰਚੀ ਹੈ, ਸਾਰੇ ਪਿੰਡ ਨੇ ਨਿੱਘਾ ਸਵਾਗਤ ਕੀਤਾ ਹੈ, ਕਿਉਂਕਿ ਮੈਂ ਤੇ 50 ਸਾਲ ਮੇਰੀ ਉਮਰ ਹੋ ਚੱਲੀ, ਮੈਂ ਤੇ ਕੋਈ ਅੱਜ ਤੱਕ ਕੋਈ ਅਫਸਰ ਨਹੀਂ ਦੇਖਿਆ ਪਿੰਡ ਅਵਾਣਾ 'ਚ ਕੋਈ ਬਣਿਆ ਹੋਵੇ ਏਡਾ ਵੱਡਾ। ਸੋ ਪਹਿਲੀ ਵਾਰ ਅਫਸਰ ਬਣ ਕੇ, ਪਾਇਲਟ ਬਣ ਕੇ ਸੰਦੀਪ ਕੌਰ ਆਈ ਹੈ, ਜਿੱਥੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ, ਉਸੇ ਤਰ੍ਹਾਂ ਆਪਣੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਪੰਜਾਬ ਨੂੰ?
ਮੈਂ ਮੈਸੇਜ ਇਹੋ ਦੇਣਾ ਚਾਹੁੰਦਾ ਹਾਂ, ਜਿੰਨੀਆਂ ਸਾਡੀਆਂ ਧੀਆਂ ਭੈਣਾਂ ਹਨ, ਮਾਂ ਪਿਓ ਨੂੰ ਵੀ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ, ਤਾਂ ਜੋ ਸਾਡੀਆਂ ਧੀਆਂ ਹਨ ਕਈ ਗੱਲਾਂ ਤੋਂ ਪਿੱਛੇ ਰਹਿ ਜਾਂਦੀਆਂ ਹਨ, ਜਾਂ ਜ਼ਿਆਦਾ ਕਰਕੇ ਜੋ ਮਾਂ ਪਿਓ ਹੁੰਦੇ ਹਨ ਪਲੱਸ 2 ਕਰਕੇ ਵਿਆਹ ਦਿੰਦੇ ਹਨ। ਵਿਆਹ ਦੀ ਕੋਸ਼ਿਸ਼ ਜਲਦੀ ਨਾ ਕਰੋ, ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਪੁੱਛੋ, ਉਹਨਾਂ ਦਾ ਕੈਰੀਅਰ ਬਣਾਓ। ਜਦੋਂ ਉਹਨਾਂ ਦਾ ਕੈਰੀਅਰ ਬਣ ਜਾਏਗਾ, ਉਹਨਾਂ ਦਾ ਫਿਊਚਰ ਆਪੇ ਬ੍ਰਾਈਟ ਹੋ ਜਾਏਗਾ।
ਜੀ, ਕੀ ਨਾਂ ਆਪਣਾ ਜੀ?
ਅਮਰੀਕ ਸਿੰਘ ਜੀ।
ਔਰ ਤੁਹਾਡੀ ਕੀ ਲੱਗਦੀ ਜਿਹੜੀ ਲੜਕੀ?
ਮੇਰੀ ਭਤੀਜੀ ਹੈ, ਬੇਟੀ ਆ।
ਔਰ ਕੀ ਕਹਿਣਾ ਚਾਹੋਗੇ ਉਹਦੇ?
ਵੇਖੋ ਜੀ, ਇਹ ਕੁੜੀ ਦੀ ਬੜੀ ਬਹਾਦਰੀ ਹੈਗੀ, ਬਹੁਤ ਜ਼ਿਆਦਾ ਮਿਹਨਤ ਕਰਕੇ, ਬੜੀ ਮਿਹਨਤ ਕਰਕੇ ਤੇ ਇਹ ਸਟੇਜ ਤੇ ਪੁੱਜੀ ਹੈਗੀ।
ਜੇਕਰ ਬਚਪਨ ਦੀ ਗੱਲ ਕੀਤੀ ਜਾਏ ਤਾਂ ਬਚਪਨ ਉਹਦਾ ਕਿਸ ਤਰ੍ਹਾਂ ਦਾ ਸੀਗਾ?
ਬਚਪਨ ਤੇ ਬਿਲਕੁਲ ਲਾਡਲਾ ਸੀ ਸਾਡਾ।
ਹਾਂਜੀ। ਹਾਂ। ਕੀ ਕਹਿਣਾ ਚਾਹੋਗੇ ਅੱਜ ਦੇ ਇਸ?
ਸਾਨੂੰ ਇਸ ਕੰਮ ਦੀ ਬੜੀ ਖੁਸ਼ੀ ਹੈਗੀ ਹੈ ਕਿ ਬੜੀ ਮਿਹਨਤ ਕਰਕੇ ਕੁੜੀ ਇਸ ਸਟੇਜ ਤੇ ਪਹੁੰਚੀ ਹੈ।
ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਕਿ ਸਾਰੀਆਂ ਧੀਆਂ ਭੈਣਾਂ ਨੂੰ ਇਹੋ ਮੈਸੇਜ ਹੈਗਾ ਕਿ ਇਹਦੇ ਨਾਲ ਦੀਆਂ ਪੜ੍ਹੋ।
ਲੜਕੀ ਨੂੰ ਪੜ੍ਹਾਓ।
ਕੀ ਕਹਿਣਾ ਚਾਹੋਗੇ ਅੱਜ ਪਿੰਡ ਦੇ ਵਿੱਚ?
ਮੈਂ ਉਹੀ ਸਾਰੇ ਨੂੰ ਬੇਟੀਆਂ ਨੂੰ ਇਹੋ ਹੀ ਕਹਾਂਗਾ ਵੀ ਇਦਾਂ ਹੀ ਜਿਵੇਂ ਸਾਡੀ ਬੇਟੀ ਨੇ ਹਾਈ ਪੋਜੀਸ਼ਨ ਲਈ ਹੈਗੀ ਹੈ, ਇਦਾਂ ਹੀ ਸਾਰੀਆਂ ਲੜਕੀਆਂ ਪੜ੍ਹਨ। ਆਪਣੇ ਸਾਰੇ ਮਾਪਿਆਂ ਨੂੰ ਚਾਹੀਦਾ ਹੈਗਾ ਆਪਣੇ ਬੇਟੀਆਂ ਨੂੰ ਪੜ੍ਹਾਉਣ।
ਔਰ ਕੀ ਕਹਿਣਾ ਚਾਹੋਗੇ ਪਰਿਵਾਰ ਦੇ?
ਪਰਿਵਾਰ ਨੂੰ ਸਾਡਾ ਬਾਪੂ ਰੁਲਦਾ ਸਿੰਘ ਦੀ ਫੁਲਵਾੜੀ ਹੈ, ਪਿੰਡ 'ਚ ਸਾਡਾ ਨਾਂ ਹੈਗਾ, ਸਾਰੇ ਸਾਰੇ ਸਤਿਕਾਰ ਕਰਦੇ ਸਾਡੀ ਫੈਮਿਲੀ ਦਾ ਸਾਰੇ। ਬਾਕੀ ਸਾਰਿਆਂ ਦਾ ਅਸੀਂ ਧੰਨਵਾਦ, ਸਾਰੀ ਪਬਲਿਕ ਦਾ ਧੰਨਵਾਦ ਕਰਦੇ ਹਾਂ।
ਪਾਇਲਟ ਬਣਨਾ ਇੱਕ ਹਰੇਕ ਦੇ ਵੱਸ ਦੀ ਗੱਲ ਪਾਇਲਟ ਬਣੀ ਜਿਹੜਾ, ਉਹ ਕੀ ਕਹਿਣਾ ਚਾਹੋਗੇ?
ਨਹੀਂ ਹੈਗਾ ਜੀ, ਨਹੀਂ ਹੈਗਾ। ਦੇਖੋ ਜੀ, ਸਾਡੀ ਬੇਟੀ ਵੀ ਸ਼ੁਰੂ ਤੋਂ ਲੈ ਕੇ ਬਹੁਤ ਮਿਹਨਤੀ ਰਹੀ ਹੈ। ਕਾਲਜ ਵਿੱਚ ਵੀ ਇਹ ਪੋਜੀਸ਼ਨ ਇਹਨਾਂ ਦੀ ਬਹੁਤ ਅੱਛੀ ਆਂਦੀ ਸੀਗੀ ਤੇ ਕੋਰਸ ਵੀ ਇਹਨਾਂ ਨੇ ਜਿਹੜੀ ਟ੍ਰੇਨਿੰਗ ਲਈ ਹੈ, ਬਹੁਤ ਵਧੀਆ ਕੀਤੀ ਹੈ ਔਰ ਹਾਈ ਲੈਵਲ ਤੇ ਇਹਨਾਂ ਨੇ ਪੋਜੀਸ਼ਨ ਵੀ ਚੰਗੀ ਕਲਾਸ ਵਿੱਚ ਵੀ ਸਾਰੀ ਜਿਹੜੀ ਹੈ, ਤਾਂ ਕਰਕੇ ਇਸ ਪੋਜੀਸ਼ਨ ਤੇ ਪਹੁੰਚੇ ਹੈ।